ਸੜਕ ਹਾਦਸੇ 'ਚ ਆਸ਼ਾ ਵਰਕਰ ਦੀ ਹੋਈ ਮੌਤ। ਪਿੰਡ ਪੱਬਾਰਾਲੀ 'ਚ ਕਰਦੀ ਸੀ ਆਸ਼ਾ ਵਰਕਰ ਦਾ ਕੰਮ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਪਰਿਵਾਰਕ ਮੈਂਬਰਾਂ ਅਤੇ ਯੂਨੀਅਨ ਨੇ ਸਰਕਾਰੀ ਮਦਦ ਦੀ ਲਾਈ ਗੁਹਾਰ। ਮਾਮਲਾ ਫਤਿਹਗੜ ਚੂੜੀਆਂ ਤੇ ਡੇਰਾ ਬਾਬਾ ਨਾਨਕ ਦੇ ਵਿਚਕਾਰ ਪੈਂਦੇ ਪਿੰਡ ਪੱਬਾਰਾਲੀ ਕਲਾਂ ਦਾ ਹੈ, ਜਿੱਥੇ ਕਿ ਇੱਕ ਸੜਕ ਹਾਦਸੇ ਵਿੱਚ ਆਸ਼ਾ ਵਰਕਰ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਆਸ਼ਾ ਵਰਕਰ ਲਿਜ਼ਬਤ ਦੇ ਪਤੀ ਯੂਨਸ ਮਸੀਹ ਅਤੇ ਆਸ਼ਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਅਰਵਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀ ਪਲਸ ਪੋਲੀਓ ਦੀਆਂ ਬੂੰਦਾਂ ਪਿਲਾਉਣ ਵਾਸਤੇ ਆਸ਼ਾ ਵਰਕਰ ਲਿਜ਼ਬਤ ਆਪਣੇ ਪਿੰਡ ਪੱਬਾਰਾਲੀ ਕਲਾਂ ਤੋਂ ਬਾਹਰ ਡੇਰਿਆਂ ਉੱਪਰ ਬੱਚਿਆਂ ਨੂੰ ਬੂੰਦਾਂ ਪਿਲਾਉਣ ਲਈ ਗਈ ਸੀ ਅਤੇ ਜਦ ਵਾਪਸ ਆ ਰਹੀ ਸੀ ਤਾਂ ਇੱਕ ਸੜਕ ਉੱਪਰ ਕਿਸੇ ਅਣਪਛਾਤੇ ਵਹੀਕਲ ਨਾਲ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਦੌਰਾਨ ਉਸ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਅਤੇ ਉਸ ਨੂੰ ਅੰਮ੍ਰਿਤਸਰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਉਸ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੇ ਪਤੀ ਯੂਨਸ ਮਸੀਹ ਅਤੇ ਜ਼ਿਲ੍ਹਾ ਪ੍ਰਧਾਨ ਰਵਿੰਦਰ ਕੌਰ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਸਰਕਾਰੀ ਮਦਦ ਲਈ ਗੁਹਾਰ ਲਗਾਈ ਹੈ।
ਮੇਰਾ ਨਾਮ ਯੂਨਸ ਮਸੀਹ ਹੈ ਜੀ। ਮੈਂ ਪਿੰਡ ਪੱਬਾਰਾਲੀ ਕਲਾਂ ਤੋਂ। ਮੇਰੀ ਮਿਸਿਸ ਨਾ ਐਲਿਜ਼ਬਥ ਇੱਥੇ ਆਸ਼ਾ ਵਰਕਰ ਦਾ ਕੰਮ ਕਰਦੇ ਆ।
ਜੀ ਜੀ।
ਤੋ 14 ਤਰੀਕ ਨੂੰ ਪੋਲੀਓ ਬੂੰਦਾਂ ਪਿਆਉਣ ਵਾਸਤੇ ਡੇਰਿਆਂ ਦੇ ਵਿੱਚ ਗਏ ਆ।
ਜੀ।
ਤੇ ਜਦੋਂ ਆ ਰਹੇ ਸੀ, ਰਸਤੇ ਦੇ ਵਿੱਚ ਅਣਪਛਾਤੇ ਬੰਦੇ ਨਾਲ ਉਹਨਾਂ ਕੋਈ ਟੱਕਰ ਹੋ ਗਈ ਕਿਸੇ ਚੀਜ਼ ਦੇ ਨਾਲ, ਉਹਨਾਂ ਦੇ ਨਾਲ ਉੱਥੇ ਸਿਰ 'ਤੇ ਬਹੁਤ ਜ਼ਿਆਦਾ ਸੱਟ ਲੱਗ ਗਈ। ਇਮੀਡੀਏਟਲੀ ਅਸੀਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਅੰਮ੍ਰਿਤਸਰ ਦੇ ਵਿੱਚ। ਜੇ 6 ਦਿਨ ਉੱਥੇ ਹਸਪਤਾਲ ਦੇ ਵਿੱਚ ਰੱਖਿਆ, ਇਲਾਜ ਕਰਾਇਆ ਉਹਨਾਂ। ਫਿਰ ਇਲਾਜ ਦੇ ਦੌਰਾਨ ਹੀ ਕੱਲ੍ਹ ਉਹਨਾਂ ਦੀ ਡੈਥ ਹੋ ਗਈ ਹੈ। 20 ਸਾਲ ਤੋਂ ਉਹ ਕੰਮ ਕਰਦੇ ਪਏ ਆ, ਪਰ ਸਰਕਾਰਾਂ ਵੱਲੋਂ ਕੋਈ ਇਹਨਾਂ ਨੂੰ ਸਹਾਇਤਾ ਨਹੀਂ ਦਿੱਤੀ ਜਾਂਦੀ, ਕੋਈ ਇਹਨਾਂ ਨੂੰ ਬੈਨੀਫਿਟ ਨਹੀਂ ਮਿਲਦਾ। ਛੋਟੇ ਛੋਟੇ ਇੰਸਟੈਪ ਦਿੰਦੇ ਆ, ਥੋੜ੍ਹੇ ਥੋੜ੍ਹੇ ਪੈਸੇ ਦਿੰਦੇ, ਉਹਨਾਂ ਨਾਲ ਆਪਣਾ ਗੁਜ਼ਾਰਾ ਕਰਦੇ ਆ। ਅਤੇ ਹੁਣ ਮੈਂ ਚਾਹੁੰਦਾ ਵਾਂ ਕਿ ਇਹਨਾਂ ਦੀ ਮੌਤ ਹੋ ਗਈ ਆ, ਇਹਨਾਂ ਦੇ ਕਾਰਨ ਜੋ ਇਹਨਾਂ ਦਾ ਬੇਟਾ ਵਾ, ਉਹਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਸਰਕਾਰ ਇਹਨਾਂ ਸਾਰਿਆਂ ਦੇ ਵਾਸਤੇ ਸੋਚੇ, ਜੋ ਬਾਕੀ ਵੀ ਆਸ਼ਾ ਵਰਕਰ ਨੇ, ਇਹਨਾਂ ਦਾ ਵੀ ਸਹਾਇਤਾ ਕਰੇ, ਕਿਉਂਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਕੰਮ ਬਹੁਤ ਜ਼ਿਆਦਾ ਲਿਆ ਜਾ ਰਿਹਾ ਵਾ, ਪਰ ਇਹਨਾਂ ਨੂੰ ਕੁਛ ਨਹੀਂ ਮਿਲਦਾ ਪਿਆ। ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਅੱਗੇ ਬੇਨਤੀ ਕਰਦਾ ਵਾਂ ਕਿ ਇਹਨਾਂ ਦੇ ਬਾਰੇ ਸੋਚਿਆ ਜਾਵੇ, ਇਸ ਬੇਟੇ ਦੇ ਬਾਰੇ ਸੋਚਿਆ ਜਾਵੇ, ਸਾਡੇ ਘਰ ਦੇ ਬਾਰੇ ਸੋਚਿਆ ਜਾਵੇ। ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਮੈਂ ਰਵਿੰਦਰ ਕੌਰ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅੱਜ ਸਾਡੇ ਵਾਸਤੇ ਪੰਜਾਬ ਦੀਆਂ ਆਸ਼ਾ ਵਰਕਰਾਂ ਵਾਸਤੇ ਬਹੁਤ ਹੀ ਦੁਖਦਾਈ ਖਬਰ ਆ ਕਿ ਸਾਡੀ ਇੱਕ ਭੈਣ ਵੱਡੀ ਭੱਬਰ ਵਾਲੀ ਤੋਂ, ਉਹਨਾਂ ਦੀ ਇੱਕ ਪਲਸ ਪੋਲੀਓ ਦਾ ਸਾਡੀ ਡਿਊਟੀ ਚੱਲ ਰਹੀ ਸਰ ਜੀ, ਅਤੇ ਉਹਦੇ ਵਿੱਚ ਲਾਸਟ ਵਾਲੇ ਦਿਨ, ਤੀਸਰੇ ਦਿਨ 14 ਤਰੀਕ ਨੂੰ ਉਹ ਡੇਰਿਆਂ ਦੇ ਉੱਤੇ ਪਲਸ ਪੋਲੀਓ ਦੀਆਂ ਬੂੰਦਾਂ ਜਿਹੜੀਆਂ ਬੱਚਿਆਂ ਨੂੰ ਪਿਆਉਣ ਜਾ ਰਹੇ ਸੀ ਅਤੇ ਨਾਲ ਉਹਨਾਂ ਨੇ ਨੰਬਰਿੰਗ ਕਰਨੀ ਹੁੰਦੀ ਅਸੀਂ ਘਰਾਂ ਦੀ, ਉਹ ਰਸਤੇ ਦੇ ਵਿੱਚ ਪਤਾ ਨਹੀਂ ਕੀ ਹੋਇਆ, ਕੋਈ ਚੀਜ਼ ਉਹਨਾਂ ਨੂੰ ਅਣਪਛਾਤੀ ਜਿਹੜੀ ਉਹ ਟੱਕਰ ਮਾਰ ਗਈ। ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਉਹ ਸੱਟ ਲੱਗ ਗਈ ਸਿਰ ਦੇ ਵਿੱਚ। 3 ਦਿਨ ਤੋਂ, 7 ਦਿਨ ਤੋਂ ਉਹ ਜਿਹੜੇ ਨੇ ਨਿੱਜੀ ਇੱਕ ਹਸਪੀਟਲ ਹੀ ਅੰਮ੍ਰਿਤਸਰ ਦਾ, ਜਿੱਥੇ ਦਾਖਲ ਸੀਗੇ ਤੇ ਕੱਲ੍ਹ ਉਹਨਾਂ ਦੀ ਡੈਥ ਹੋ ਗਈ, ਜਿਹੜੀ ਸਾਡੇ ਵਾਸਤੇ ਇੱਕ ਮੰਦਭਾਗੀ ਬਹੁਤ ਹੀ ਖਬਰ ਆ। ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਦੀ ਸਰਕਾਰ ਤੇ ਸੈਂਟਰ ਸਰਕਾਰ ਤੋਂ ਕਿ ਸਾਡੀ ਆਸ਼ਾ ਵਰਕਰ ਭੈਣ ਦੀ ਜਿਹੜੀ ਆ ਉਹ ਇੱਕ ਗਰੀਬ ਘਰ ਤੋਂ ਬਿਲੋਂਗ ਕਰਦੇ ਆ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਜਿਹੜਾ ਪਰ ਅਸੀਂ ਆਪਣੇ ਛੋਟੀ ਜਿਹੀ ਇੱਕ ਸਾਡੇ ਜਿਹੜੇ ਇਨਸੈਂਟਿਵ ਬੇਸ ਆ, ਉਹਦੇ 'ਤੇ ਅਸੀਂ ਆਪਣੇ ਘਰਾਂ ਦਾ ਜਿਹੜਾ ਉਹ ਗੁਜ਼ਾਰਾ ਕਰਦੇ ਸੀ ਤੇ ਜੋ ਕਿ ਸਾਨੂੰ ਅਜੇ ਤੱਕ ਕੋਈ ਵੀ ਸਾਡੀਆਂ 20 ਸਾਲ ਹੋ ਗਏ ਸਾਨੂੰ ਸੇਵਾਵਾਂ ਨਿਭਾਉਂਦਿਆਂ ਤੇ ਸਾਡੀਆਂ ਪੱਕੀਆਂ ਤਨਖਾਹਾਂ ਜਿਹੜੀਆਂ ਨਾ ਸੈਂਟਰ ਸਰਕਾਰ ਨੇ ਤੇ ਨਾ ਹੀ ਪੰਜਾਬ ਸਰਕਾਰ ਨੇ ਕੁਛ ਲਵਾਈਆਂ। ਇਸ ਕਰਕੇ ਸਾਨੂੰ ਇਹ ਬਹੁਤ ਦੁੱਖ ਆ। ਚਲੋ ਅੱਗੇ ਸਾਡੀ ਸੁਣਵਾਈ ਨਹੀਂ ਸੀ ਹੁੰਦੀ, ਅਸੀਂ ਰੋਸ ਮੁਜ਼ਾਹਰੇ ਰੈਲੀਆਂ ਬਹੁਤ ਕਰਦੇ ਹਾਂ ਤੇ ਹੁਣ ਸਾਡੀ ਜਿਹੜੀ ਆ ਇਹ ਹੈਲਪ ਜ਼ਰੂਰ ਅਸੀਂ ਮੰਗ ਕਰਦੇ ਹਾਂ ਸਰਕਾਰਾਂ ਤੋਂ ਕਿ ਸਾਡੀ ਜਿਹੜੀ ਆ ਅੱਗੇ ਆਣ ਕੇ ਇਸ ਚੀਜ਼ ਦੀ ਪਹਿਲ ਦੇ ਆਧਾਰ 'ਤੇ ਮੰਗ ਜਿਹੜੀ ਆ ਪੂਰੀ ਕੀਤੀ ਜਾਵੇ ਕਿ ਉਹ ਪਰਿਵਾਰ ਦੀ ਜਿਹੜੀ ਆ ਕੋਈ ਨਾ ਕੋਈ ਉਹਨਾਂ ਨੂੰ ਹੈਲਪ ਦਿੱਤੀ ਜਾਵੇ। ਸਰ ਜੀ, ਇਹ ਸਾਡੀ ਰਿਕੁਐਸਟ ਹੈ ਜੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਕੋਲ ਤੇ ਸੈਂਟਰ ਸਰਕਾਰ ਕੋਲ, ਮੋਦੀ ਕੋਲ ਜੀ।